ਨਵੇਂ ਸਾਲ ਦੇ ਸ਼ੁਭ ਅਪਸਰ ਤੇ ਹਲਕੀ ਵਿੱਚ ਆਈ ਖੁਸ਼ਖਬਰੀ ਕਰੀਬ ਸਵਾ ਦੋ ਸਾਲ ਤੋਂ ਪਿੰਡ ਮੁਸ਼ਕਾ ਬਾਦ ਵਿੱਚ ਲੱਗ ਰਹੇ ਬਾਇਓ ਗੈਸ ਪਲਾਂਟ ਮਾਮਲਾ ਅਖੀਰ ਸੁਲਝ ਗਿਆ ਜਿਸ ਬੰਦ ਵਿੱਚ ਫੈਕਟਰੀ ਮਾਲਕ ਵੱਲੋਂ ਪਿੰਡ ਦੀ ਪੰਚਾਇਤ ਤੇ ਸੰਘਰਸ਼ ਕਮੇਟੀ ਦੀਆਂ ਸ਼ਰਤਾਂ ਮੰਨ ਇੱਕ ਇਕਰਾਰਨਾਮਾ ਕੀਤਾ ਗਿਆ ਸਮਝੌਤੇ ਦਾ ਐਲਾਨ ਪਿੰਡ ਦੇ ਸ਼੍ਰੀ ਗੁਰਦੁਆਰਾ ਸਾਹਿਬ ਵਿੱਚ ਡਿਪਟੀ ਕਮਿਸ਼ਨ ਲੁਧਿਆਣਾ ਹੀਮਾਂਸ਼ੂ ਜੈਨ ਐਸਐਸਪੀ ਖੰਨਾ ਜੋਤੀ ਯਾਦਵ ਡੀਐਸਪੀ ਸਮਰਾਲਾ ਤਰਲੋਚਨ ਸਿੰਘ ਐਸਡੀਐਮ ਸਮਰਾਲਾ ਅਰੋੜਾ ਦੇ ਮੌਜੂਦਗੀ ਦੇ ਵਿੱਚ ਹੋਇਆ ਇਸ ਮੌਕੇ ਪਿੰਡ ਦੀ ਪੰਚਾਇਤ ਸਾਖੜੇ ਪਿੰਡ ਵਾਸੀਆਂ ਦੇ ਸੰਘਰਸ਼ ਕਮੇਟੀ ਦੇ ਮੈਂਬਰ ਦੇ ਨਾਲ ਫੈਕਟਰੀ ਮਾਲਕ ਵੀ ਮੌਜੂਦ ਰਹੇ ਇਸ ਮੌਕੇ ਡਿਪਟੀ ਕਮਿਸ਼ਨਰ ਲੁਧਿਆਣਾ ਵੱਲੋਂ ਪਿੰਡ ਲਈ ਗ੍ਰਾਂਟ ਦੇਣ ਦਾ ਵੀ ਐਲਾਨ ਕੀਤਾ ਇਹ ਬਹੁਤ ਅਸਰ ਇਹਨਾਂ ਸੰਗਠਨ ਤੋਂ ਬਾਅਦ ਅੱਜ ਤੋਂ ਦੋਸਤ ਹੋਇਆ ਐਕਲੀਕੇਟਾ ਸਭ ਤੋਂ ਪਹਿਲਾਂ ਤਾਂ ਮੇਰੀ ਅੱਜ ਦੇ ਨਵੇਂ ਸਾਲ ਦਾ ਪਹਿਲਾ ਦਿਨ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ ਅੱਜ ਅਸੀਂ ਸੰਗਮਸਥਾਨਵਾ ਦੇ ਵਿੱਚ ਖੜੇ ਹਾਂ ਪਾਵਨ ਸੇਕ ਪ੍ਰੋਵਿਟਰ ਗੁਰਦੁਆਰਾ ਦੇ ਵਿੱਚ ਖੜੇ ਹਾਂ ਇੱਥੇ ਆ ਕੇ ਅੱਜ ਮੈਂ ਸਾਰੇ ਪਿੰਡ ਵਾਲਿਆਂ ਦਾ ਸੰਗਠਨ ਜਿਹੜਾ ਕਿਸਾਨ ਜਥੇਬੰਦੀ ਦਾ ਅਹ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸਾਡੀ ਗੱਲ ờ ਟੈਕਨੀਕਲੀ ਜਿਹੜਾ ਹੈਗਾ ਉਹ ਵੀ ਡਾਊਟ ਸੀਗੇ ਉਹਨਾਂ ਦੇ ਸਾਰੇ ਅਸੀਂ ਰਿਸੋਲਵ ਕਰਕੇ ਅੱਜ ਜਿਹੜਾ ਹੈਗਾ ਸਾਰਿਆਂ ਦੀ ਖੁਸ਼ੀ ਦੇ ਨਾਲ 플ਾਂਟ ਦੀ ਸ਼ੁਰੂਆਤ ਹੋਈ ਹੈ 플ਾਂਟ ਇੱਥੇ ਅ ਵਧੀਆ ਤਰੀਕੇ ਨਾਲ ਹੋਰ ਇੱਕ ਕਮਿਊਨਿਟੀ ਕਮੇਟੀ ਬਣਾਈ ਗਈ ਹੈ ਤੇ ਪਿੰਡ ਦੇ ਵਿਕਾਸ ਲਈ ਵੀ ਜਿਹੜਾ ਹੈਗਾ ਕੰਮ ਜਿਹੜੇ ਹਨ 11 ਪਿੰਡ ਦੀ ਜਿਹੜੀ ਦਮੰਦ ਹੈ ਸੀਗਾ ਉਹ ਕੰਮ ਵੀ ਜਿਹੜੇ ਜਲਦ ਸ਼ੁਰੂ ਹੋਣਾਰੇ ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਅੱਜ ਦੇ ਦਿਨ ਅੱਜ ਬਹੁਤ ਸਾਲ ਦੀ ਸ਼ੁਰੂਆਤ ਹੋ ਰਹੀ ਹੈ ਇੱਕ ਚੰਗੇ ਪੱਧਰ ਦੇ ਨਾਲ ਸ਼ੁਰੂਆਤ ਹੋ ਰਹੀ ਹੈ ਕਿ ਕਿਹਾ ਜਾ ਰਿਹਾ ਸੀ ਕਿ ਇਹ ਪਾਲਿਸੀ ਲਵਾਈ ਗਈ ਉਹ ਬਿਨਾ ਹੋਣਾ ਕਿ ਕਿਤੇ ਗਏਗਾ ਕਿ ਬਿਲਕੁਲ ਉਹ ਸਾਰੇ ਦੇ ਸਾਰੇ ਕਲਾ ਕਲਾ ਪੁਆਇੰਟ ਦਾ ਜਿਹੜਾ ਹੈਗਾ ਟੈਕਨੀਕਲ ਐਕਸਪਰਟ ਕਮੇਟੀ ਤੋਂ ਜਿਹੜਾ ਹੈਗਾ ਦਿੱਲੀ ਤੋਂ ਵੀ ਐਕਸਪਰਟ ਸੀ ਉਹਦੇ ਵਿੱਚ ਉਹਦੇ ਵਿੱਚ ਪਜੀਆ ਤੋਂ ਵੀ ਮੈਡੀਕਲ ਕਾਲਜ ਤੋਂ ਐਮਸ ਤੋਂ ਆਈਆਈਟੀ ਤੋਂ ਪੀਏਯੂ ਤੋਂ ਐਗਰੀਕਲਚਰ ਯੂਨੀਵਰਸਿਟੀ ਤੋਂ ਸੋਇਲ ਟੈਸਟਿੰਗ ਐਕਸਪਰਟ ਸਾਰੇ ਕਮੇਟੀ ਨੇ ਬੈਠ ਕੇ ਉਹਦੇ ਕਲਾ ਕਲਾ ਟੈਕਨੀਕਲੀ ਜਵਾਬ ਜਿਹੜਾ ਹੈਗਾ ਉਸ ਚੀਜ਼ ਦਾ ਦਿੱਤਾ ਇਸ ਇਸੇ ਨਾਲ ਜਿਹੜੇ ਹੈਗੇ ਸਾਰਿਆਂ ਦੇ ਡਾਊਟ ਜਿਹੜੇ ਆ ਕਲੀਅਰ ਹਾਂ ਜੀ ਲਗਭਗ 2011 ਦੀ 11 ਡਿਮਾਂਡ ਹੈ 11 ਦੀ 11 ਜਿਹੜੇ ਹੈਗੇ ਉਹ ਮੁਕੰਮਲ ਕਰਾਂਗੇ ਜੀ ਕੀ ਨਾਮ ਹੈ ਆਪਣਾ ਮੈਂ ਤਾਂ ਹਰਮੇਲ ਸਿੰਘ ਪੰਮੁਸ਼ਕਾਵਾਦ ਜੀ ਸੀ ਇਹ ਦੋ ਢਾਈ ਸਾਲ ਜਿਹੜਾ ਸੰਘਰਸ਼ ਕਰਨ ਤੋਂ ਬਾਅਦ ਅੱਜ ਜਿਹੜੀ ਫੈਨਸੀ ਹੋਈ ਹੈ ਕੀ ਇਹ ਪੂਰਾ ਮਾਮਲਾ ਹੈ ਅਬ ਇਹ ਜਿਹੜਾ ਮਸ਼ਨ ਹਰ ਚੱਲਦਾ ਸੀ ਤੁਹਾਨੂੰ ਪਤਾ ਹੀ ਦੋ ਢਾਈ ਸਾਲ ਹੋ ਗਏ ਕਿ ਪਿੰਡ ਆਪਣੇ ਗੈਸ ਸੈਕਟਰੀ ਲੱਗ ਰਹੀ ਹੈ ਜੀ ਇਹ ਕਰ ਆਪ ਦੇਖਿਆ ਜਾਵੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੱਗ ਰਹੀ ਸਾਰੀ ਜਗ੍ਹਾ ਸੰਘਰਸ਼ ਚੱਲਦਾ ਜੀ ਸਾਰੀ ਜਿਹੜਾ ਕੰਮ ਰੁਕਿਆ ਸੀ ਉਹਦੇ ਪਿੱਛੇ ਰੀਜ ਨੇ ਇਹ ਸੀਗਾ ਵੀ ਇਹ ਜਿਹੜੀ ਗੈਸ ਬਾਨੀ ਹੈ ਉਹ ਨੁਕਸਾਨ ਨੇ ਜਿੱਦਾਂ ਕਿ ਪਾਣੀਆਂ ਧਰਤੀ ਚ ਪਾਉਣਾ ਬੋਰ ਕਰਕੇ ਇਹਨਾਂ ਨੇ ਜਾਂ ਜਿਹੜਾ ਬੇਸ ਸੀਗਾ ਬੇਸ ਨੂੰ ਇਹ ਸੱਟਣਾ ਬਾਹਰ ਉਹ ਵਾਲਾ ਵਾਲੇ ਮੱਖੀ ਮੱਛਰ ਹੋਰ ਸਾਰੇ ਜਿਹੜੇ ਨੁਕਸਾਨ ਸੀਗੇ ਉਹ ਸਾਨੂੰ ਖਰਚੇ ਸੀਗੇ ਜੀ ਅਸੀਂ ਸੀਗਾ ਵੀ ਇਹ ਆਉਣ ਵਾਲੇ ਸਮੇਂ ਸਾਨੂੰ ਨੁਕਸਾਨ ਕਰੂਗੀ ਪਿੰਡ ਨੂੰ ਇਸ ਕਰਕੇ ਅਸੀਂ ਇਹ ਸੰਘਰਸ਼ ਚੱਲਦਾ ਹੀ ਸਾਡਾ ਦੋੜਾ ਹੀ ਸਾਲ ਤੋਂ ਤੇ ਉਹ ਹੁਣ ਸਮਾਪਤ ਹੋ ਗਿਆ ਉਹ ਜਿਹੜਾ ਫੈਸਲਾ ਹੋਇਆ ਪੀ ਉਹ ਫੈਸਲਾ ਉਹ ਫੈਸਲਾ ਵੀ ਜੀ ਅਫੀਡੇਵਟ ਦਿੱਤਾ ਫੈਕਟਰੀ ਮਾਲਕ ਨੇ ਹਾਈ ਕੋਰਟ ਦੇ ਵਿੱਚ ਵੀ ਕੇਸ ਚਾੰਦਾ ਸੀ ਕਿਉਂਕਿ ਜਿਹੜੇ ਸਾਨੂੰ ਖਰਚੇ ਸੀਗੇ ਜੀ ਵੀ ਇਹਨੇ ਆਹਾ ਆਹਾ ਕਰਨਾ ਹੈ ਇਹ ਅਸੀਂ ਇਸ ਕਰਕੇ ਫੈਕਟਰੀ ਲਗਾ ਨਹੀਂ ਟੈਣੀ ਫਿਰ ਹੁਣ ਫੈਕਟਰੀ ਮਾਲਕ ਨੇ ਤੇ ਪ੍ਰਸ਼ਾਸਨ ਨੇ ਮਿਲ ਜੁਲ ਕੇ ਗੱਲਬਾਤ ਕਰਕੇ ਉਹ ਫਿਰ ਇਸ ਦਾ ਵੀ ਚੜਾਈ ਵੀ ਫੈਕਟਰੀ ਮਾਲਕ ਵੱਲੋਂ ਅਫੀਡੇਵਟ ਦਿੱਤਾ ਗਿਆ 9 ਸ਼ਰਤਾਂ ਤਹਿਤ ਜਿਹੜੇ ਹੁਮੈਨੀਆਂ ਬੁੱਲਾਂ ਦਾ ਇੱਕ ਤਾਂ ਦੇਖੋ ਸਾਨੂੰ ਇਹ ਸੀਗਾ ਵੀ ਉਹ ਪ੍ਰੈਸ ਮਾਰਟ ਪਾਉਂਦਾ ਗਲਿਆ ਸਾਰੇ ਡੰਗਰਾਂ ਦੇ ਹੱਡ ਪਾਉਂਦਾ ਜਾ ਸਾਰੀਆਂ ਚੀਜ਼ਾਂ ਪੈਣੀਆਂ ਸੀ ਹੁਣ ਉਹਨਾਂ ਨੇ ਸਿਰਫ ਸਿਰਫ ਦੋ ਚੀਜ਼ਾਂ ਕਰਤੀਆਂ ਜੀ ਗੋਹਾ ਤੇ ਪ੍ਰਾਲੀ ਉਹ ਐਫੀਡੇਂਟ ਦੇ ਵਿੱਚ ਲਿਖ ਕੇ ਦਿੱਤਾ ਹਾਈ ਕੋਰਟ ਲਾਇਆ ਸਾਨੂੰ ਐਫੀਡੇਟ ਦਿੰਦਾ ਤੇ ਉਹ ਨੌ ਸ਼ਰਤਾਂ ਤੇ ਸਾਡੇ ਪੋਸਟਰ ਵੀ ਲੱਗੇ ਹੋਏ ਨੇ ਜੀ ਤੁਸੀਂ ਕੈਮਰਾ ਉਧਰ ਵੀ ਮਾਰ ਕੇ ਦਿਖਾ ਦਿਓ ਬਈ ਬਾਕੀ ਇਹਦੇ ਖਿਲਾਫ ਜੇਕਰ ਕੁਝ ਕਰਦਾ ਹੈ ਜਾਂ ਇਹ ਤਾਂ ਉਲਟ ਕਰਦਾ ਹੈ ਜਿਹੜੀ ਸ਼ਰਤਾਂ ਨੇ ਤਾਂ ਅਸੀਂ ਇਸ ਵਾਰ ਇਸੇ ਤਰ੍ਹਾਂ ਫੇਪਟਾਂਗੇ ਜੀ ਅਸੀਂ ਇਸ ਤੋਂ ਉਲਟ ਕੁਝ ਨਹੀਂ ਹੋਣ ਦਵਾਂਗੇ ਇਹ ਸ਼ਰਤਾਂ ਜਿਹੜੀਆਂ ਸਾਨੂੰ ਮੰਜ਼ੂਰ ਆ ਅਸੀਂ ਇਹ ਗੱਲ ਮੰਨ ਲਈ ਹੁਣ ਸਾਡੇ ਡੀਸੀ ਸਾਹਿਬ ਵੀ ਆਏ ਸੀਗੇ ਅ ਐਸਐਸਪੀ ਸਾਹਿਬ ਆਏ ਸੀ ਐਸਡੀਐਮ ਸਾਹਿਬ ਆਏ ਸੀ ਤੇ ਡੀਐਸਪੀ ਸਾਹਿਬ ਆਏ ਸੀ ਇਹ ਸਾਰੇ ਅਫਸਰਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਇਹ ਤਾਂ ਉਲਟ ਨਹੀਂ ਜਾਊਗਾ ਬਾਕੀ ਖੁਦ ਫੈਕਟਰੀ ਮਾਲਕ ਵੀ ਮਾਲਕ ਵੀ ਧਰੂ ਘਰ ਆਇਆ ਸੀਗਾ ਜੀ ਅੱਜ ਪੁਲਿਸ ਸੀਗਰੀ ਸਾਹਿਬ ਦਾ ਉਹਦੇ ਵਿੱਚ ਸ਼ਾਮਲ ਹੋਏ ਸਾਰੇ ਨਗਰ ਨਿਵਾਸੀ ਤੇ ਉਹਨਾਂ ਨੇ ਫੈਕਟਰੀ ਮਾਲਕ ਨੇ ਅਫਸਰਾਂ ਨੇ ਇਹ ਵਿਸ਼ਵਾਸ ਦਿਵਾਇਆ ਵੀ ਇਹ ਤਾਂ ਉਲਟ ਕੁਝ ਨਹੀਂ ਹੋਊਗਾ ਜੇਕਰ ਹੋਊਗਾ ਆ ਸਾਡੇ ਪਿੰਡ ਵਾਸੀਆਂ ਨੂੰ ਇਹ ਉਹਨਾਂ ਨੂੰ ਦੱਸ ਦਪਾ ਸੀ ਪਹਿਲਾਂ ਹੀ ਵੀ ਤਾਂ ਅਸੀਂ ਫੇਰਸ਼ੇ ਘਰਸ਼ੇ ਬਟਾਂਗੇ ਤੇ ਫੈਕਟਰੀ ਬੰਦ ਕਰਵਾਵਾਂ ਹਾਂਜੀ ਪਰ ਕੀ ਕਹਾਂ ਮੈਂ ਜੀ ਮੈਂ ਪਰਮਿੰਦਰ ਸਿੰਘ ਹਾਂ ਇੱਕ ਇਹ ਕੁੱਝ ਫੈਕਟਰੀ ਦੇ ਬ੍ਰੋਥ ਦੇ ਵਿੱਚ ਦੋ ਤਕਰੀਬਨ 2.5 ਸਾਲ ਇਕ ਸੰਘਰਸ਼ ਚੱਲ ਰਿਹਾ ਕਰਦੇ ਆ ਹੁਣ ਡੋਡਾ ਨਾਲ ਸਮਝੌਤਾ ਹੋ ਗਿਆ ਕੀ ਹੋ ਗੁਣ ਹੈ ਵੈਗਰੂਜੀਆ ਕਾਂਸਾ ਵੈਗਰੂਜੀ ਵੀ ਫਤੇ ਇਹ ਜੀ ਦੋ 2.5 ਸਾਲ ਤੋਂ ਸੰਘਰਸ਼ ਚੱਲ ਰਿਹਾ ਸੀਗਾ ਤੁਸੀਂ ਠੀਕਾ ਰਹੇ ਉਹਨੂੰ ਇਦੇ ਵਿੱਚ ਮੈਂ ਇਹਨਾਂ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਲੋਕਲ ਐਡਮਿਨਿਸਟ੍ਰੇਸ਼ਨ ਨੇ ਕਰੀ ਫਿਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਕਰੀ ਫਿਰ ਪੁਲਿਸ ਵੱਲੋਂ ਉਪਰਾਲੇ ਹੋਏ ਐਸਐਸਪੀ ਸਾਹਿਬ ਨੇ ਕਰੀ ਫਿਰ ਡੀਆਈਜੀ ਸਾਹਿਬ ਨੇ ਤੇ ਬਹੁਤ ਮੀਟਿੰਗਾਂ ਹੋਈਆਂ ਉਸ ਤੋਂ ਬਾਅਦ ਫਿਰ ਫਾਈਨਲੀ ਜਿਹੜੇ ਇਹਨਾਂ ਦੇ ਜਿਹੜੇ ਡਾਊਟ ਸੀਗੇ ਜਾਂ ਇਹਨਾਂ ਦੇ ਖੱਤਸੇ ਸੀਗੇ ਉਹ ਫਾਈਨਲੀ ਗਵਰਨਮੈਂਟ ਨੇ ਥੀਅਰ ਕਰਤੇ ਹਨ ਇਹਨੇ ਤੇ ਹੁਣ ਅੱਜ ਇੱਥੇ ਸੁਖਮੀ ਸਾਹਿਬ ਦਾ ਪਾਰਟ ਰਖਾਇਆ ਸੀਗਾ ਤੇ ਡੀਸੀ ਸਾਹਿਬ ਆਏ ਸੀ ਉਹਨਾਂ ਨੇ ਆ ਕੇ ਪਿੰਟਲੀ ਗ੍ਰਾਂਟ ਵੀ ਅਨਾਉਂਸ ਕਰੀ ਹੈ ਤੇ ਹੁਣ ਇਹ ਸਾਰਾ ਮਾਮਲਾ ਜਿਹੜਾ ਹੈਗਾ ਉਹ ਸੋਝ ਗਿਆ ਹੈ। ਤੁਹਾਡੇ ਕੋਲ ਕੋਈ ਇਕਰਾਰਨਾਮਾ ਵੀ ਕੀਤਾ ਗਿਆ ਹੈ। ਇਕਰਾਰਨਾਮਾ ਕਰਵਾਇਆ ਹੈਗਾ ਇਹਨਾਂ ਨੇ ਹਾਂਜੀ ਇਹ ਕਹਿੰਦੇ ਪ੍ਰਾਲੀ ਤੇ ਗੋਹਾ ਯੂਜ਼ ਕਰੂਗੇ ਜੋ ਰੌ ਮਟੀਰੀਅਲ ਆਊਗਾ ਉਹ ਟੰਗਿਆ ਹੋਇਆ ਹੋਊਗਾ ਤੇ ਸ਼ਾਮ ਨੂੰ ਜਿਹੜਾ ਹੈਗਾ ਸੂਰਜ ਚੁੱਪਣ ਤੋਂ ਬਾਅਦ ਤੇ ਫਿਰ ਫਿਰ ਦੇ ਵਿਚਾਲੇ ਮੈਂ ਰੋ ਮਿੱਟੀ ਤੇ ਲੈ ਕੇ ਆਉਂਗਾ ਮੈਂ ਉਹ ਸਾਰੀਆਂ ਚੀਜ਼ਾਂ ਨੂੰ ਮੰਨ ਲਿਆ ਹੈਗਾ ਤੇ ਫਿਰ ਇਹ ਕਹਿੰਦੇ ਵੀ ਕੱਲਾ ਪ੍ਰਾਣੀ ਔਰ ਗੋਹਾ ਯੂਜ਼ ਕਰੂੰਗੇ ਉਹਦੇ ਵਿੱਚ ਮੈਂ ਪਿੰਡ ਵਾਲਿਆਂ ਨਾਲ ਗੱਲ ਕਰੀ ਸੀਗੀ ਉਹ ਪਿੰਡ ਵਾਲੇ ਇੱਥੇ ਮੱਕੀ ਕਾਫੀ ਵੀਜ਼ ਦੇ ਰਹੇ ਨੇ ਤੇ ਮੱਕੀ ਔਰ ਬਾਜਰੇ ਲਾਉਣ ਦੇ ਕਾਫੀ ਸ਼ੁਕ ਸੀਗੇ ਤੇ ਹੁਣ ਮੈਂ ਇਹਨਾਂ ਨਾਲ ਮੀਟਿੰਗ ਕਰੂੰਗਾ ਸਿੰਦਰਸ ਕਮੇਟੀ ਨਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਵੀ ਮੈਨੂੰ ਖੈਰ ਕਿਹਾ ਵੀ ਉਹ ਇੱਕ ਲਾਈਨ ਐਡ ਕਰ ਦਾਂਗੇ ਵੀ ਜਿਨੇ ਬਾਜਰਾ ਜਾਂ ਬੱਕੀ ਵੇੜੀ ਹੈ ਨਹੀਂ ਉਹ ਦੇ ਸਕਦਾ ਤੇ ਹੋਰ ਵੀ ਕੰਨਵਰਸਟੀ ਨਾਲ ਹੋਈ ਹੋਇਆ ਹਲਕਤ ਤੇ ਪਹਿਲਾਂ ਅਸੀਂ ਨਾਲ ਹੁਣ ਅਸੀਂ ਜਿਵੇਂ ਇਹਨਾਂ ਨੇ ਸੁਪਨੀ ਸਾਹਿਬ ਦਾ ਪਾਠ ਕਰਾਇਆ ਹੈ ਹੁਣ ਡੀਸੀ ਸਾਹਿਬ ਨੇ ਵੀ ਲੁੱਭੂ ਵੀ ਕਿਹਾ ਵੀ ਤੁਸੀਂ ਵੀ ਕਰਾਓ ਤੇ 9 ਤਰੀਕ ਨੂੰ ਅਸੀਂ ਉਹ ਪਾਠ ਵੀ ਪ੍ਰੀਖ ਮقرਰ ਕਰੀ ਹੈ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਪਿੰਡ ਵਾਸੀਆਂ ਨੂੰ ਸੱਦਾ ਵੀ ਦਿੰਦਾ ਵੀ ਵੱਧ ਤੋਂ ਵੱਧ ਗਿਣਤੀ ਚਾਓ ਬਾਕੀ ਮੈਨੂੰ ਪੁੱਛਦੇ ਸੀਗੇ ਵੀ ਤੁਸੀਂ ਪਿੰਡ ਲਈ ਕੀ ਕਰ ਸਕਦੇ ਹੋ ਤੇ ਮੈਂ ਫਿਰ ਦੋ ਚੀਜ਼ਾਂ ਜਿਹੜੀਆਂ ਮੇਰੇ ਹੱਥ ਸਨਗੀਆਂ ਉਹ ਮੈਂ ਦੱਸਿਆ ਇੱਕ ਤਾਂ ਕਾਰਪੋਰੇਟ ਸੋਸ਼ਲ ਰਿਸਪੋਨਸਿਬਿਲਟੀ ਦਾ ਇੱਕ ਬਜਟ ਹੁੰਦਾ ਜਿਹੜਾ ਕਿ ਪ੍ਰੋਫਿਟ ਦਾ ਇੱਕ ਪੋਰਸ਼ਨ ਹੁੰਦਾ ਉਹ ਸਰਕਾਰ ਦੀ ਹਦਾਇਤਾਂ ਦੇ ਹਿਸਾਬ ਨਾਲ ਖਰਚ ਕਰਨਾ ਪੈਂਦਾ ਤੇ ਮੈਂ ਇਹਨਾਂ ਨੂੰ ਕਿਹਾ ਵੀ ਜਿਹੜਾ ਵੀ ਮੇਰਾ ਸੀਐਸਆਰ ਦਾ ਬਜਟ ਹੋਊਗਾ ਮੈਂ ਆਪ ਕੋ ਪਿੰਡ ਦੀ ਤਰੱਕੀ ਲਈ ਯੂਜ਼ ਕਰਾਂਗਾ ਤੇ ਦੂਜੀ ਗੱਲ ਮੈਂ ਇਹ ਕਹੀ ਵੀ ਜਿਹੜੀਆਂ ਵੀ ਇੱਥੇ ਜੇ ਕਿਸੇ ਨੇ ਕੰਮ ਕਰਨਾ ਹੈ ਕਿਸੇ ਵੀਰ ਨੇ ਕਿਸੇ ਭਾਈ ਨੇ ਇੱਥੇ ਕੰਮ ਕਰਨਾ ਤੇ ਉਹਦੇ ਲਈ ਮੇਰੇ ਜਿਹੜੇ ਹੈਗੇ ਨੇ ਪਲਾਂਟ ਦੇ ਡੇਟ ਹਮੇਸ਼ਾ ਖੁੱਲੇ ਨੇ ਤੇ ਜਿਹੜੀਆਂ ਵੀ ਨੌਕਰੀਆਂ ਆਉਣਗੀਆਂ ਇੱਥੇ ਉਹਦੇ ਵਿੱਚ ਪਿੰਡ ਦੀ ਪਹਿਲ ਹੋਊਗੀ ਇਹ ਮੈਂ ਕੰਸਰਟੂਲ ਦੱਸਿਆ ਹੈਗਾ